ਹੁਣ ਕਈ ਕਹਿ ਦਿੰਦੇ ਆ ਵੀ ਤੁਸੀਂ ਹਰ ਸਾਲ ਚੁਰਾਸੀ ਨੂੰ ਯਾਦ ਕਰਦੇ ਹੋ, ਭੁੱਲ ਜਾਓ। ਸਾਡਾ ਨਾਲ ਦਾ ਜੰਮਿਆ ਭੈਣ ਭਾਈ ਦੁਨੀਆ ਤੋਂ ਚਲੇ ਜਾਵੇ, ਕਿਸੇ ਮਾਂ ਦਾ ਪੁੱਤ ਸੰਸਾਰ ਤੋਂ ਚਲਿਆ ਜਾਵੇ, ਮਾਂ ਰੋਜ਼ ਚੇਤਾ ਕਰਦੀ ਆ। ਤੇ ਜਿਹੜੇ ਉਸ ਸੰਘਰਸ਼ ਦੇ ਵਿੱਚ ਸ਼ਹੀਦ ਹੋਏ, ਉਹ ਮਾਵਾਂ ਦੇ ਪੁੱਤ ਨਹੀਂ ਸੀ? ਉਹ ਭੈਣਾਂ ਦੇ ਵੀਰ ਨਹੀਂ? ਉਹ ਸਾਡੇ ਸੀ। ਉਹਨਾਂ ਦੀ ਕੋਈ ਨਿੱਜੀ ਲੜਾਈ ਥੋੜ੍ਹੇ ਨਾ ਸੀ। ਉਹ ਆਪਣੇ ਗੁਰ ਵੇਖੋ ਦੋਸ਼ੀਆਂ ਦੇ ਉੱਪਰ ਕਹਿਰ ਢਾਉਣਾ ਵੀ ਇੰਨੀ ਜ਼ਾਲਮ ਸਰਕਾਰ। ਮੈਂ ਉਹੀ ਫਿਰ ਉੱਥੇ ਵਾਪਸ ਆਉਂਦੀ ਹਾਂ ਕਿ ਜੇ ਔਰੰਗਜ਼ੇਬ ਦੇ ਵਾਰਸ ਆ, ਉਹਨਾਂ ਦੀ ਗਾਂਹ ਔਲਾਦ ਤੁਰੀ ਆ ਰਹੀ ਆ। ਗੋਬਿੰਦ ਰਾਮ ਮਰ ਗਿਆ ਨੇ ਮਾਵਾਂ ਦੇ ਢਿੱਡਾਂ ਤੇ ਪੈਰ ਰੱਖ ਰੱਖ ਕੇ ਚੁਰਾਸੀ ਤੋਂ ਬਾਅਦ ਨੱਬੇ ਬਾਨਵੇਂ ਤੱਕ ਵੀ। ਆ ਹੁਣ ਵੀ ਵੇਖ ਲਈਏ, ਤਰੀਕਾ ਚੇਂਜ ਕਰ ਲਿਆ ਵਾ, ਮੂੰਹ ਬੰਦ। ਵੇਖੋ ਭਿੰਡਰਾਂ ਵਾਲੇ ਦੀ ਸੋਚ ਜਿਹਦੇ ਜਿਹਦੇ ਵਿੱਚੋਂ ਬੋਲੂਗੀ, ਮੂੰਹ ਤਾਂ ਉਹਦਾ ਬੰਦ ਕਰਾਉਣ ਵਾਸਤੇ ਸਰਕਾਰ ਨੇ ਵੀ ਆਪੋ ਆਪਣੇ ਯਤਨ ਚੱਲੀ ਜਾਣੇ। ਪਰ ਮੈਂ ਬੇਨਤੀ ਕਰਦੀ ਹੁੰਦੀ ਆ, ਅਸੀਂ ਕਾਹਤੇ ਪਿਛਾਂਹ ਨੂੰ ਰੁਕੀਏ? ਅਸੀਂ ਇਹ ਕਹਿਣ ਵਾਸਤੇ ਤਿਆਰ ਹੋਏ ਨੇ ਵੀ ਹੁਣ ਕੋਈ ਉੱਠੇ, ਕੋਈ ਉੱਠੇ। ਜਦ ਸਾ ਜੋ ਏਕੇ ਦੇ ਵਿੱਚ ਬਰਕਤਾਂ, ਚਾਹੇ ਮੈਂ ਦਿੱਲੀ ਕਿਸਾਨੀ ਸੰਘਰਸ਼ ਦੀ ਗੱਲ ਕਰ ਲਾਂ, ਜੇ ਸਾਡਾ ਏਕਾ ਸੀ ਤੇ ਏਡੀ ਵੱਡੀ ਜਿੱਤ ਸਾਨੂੰ ਹਾਸਲ ਹੋਈ ਆ, ਅਸੀਂ ਇਕੱਠੇ ਕਿਉਂ ਨਹੀਂ ਹੋ ਸਕਦੇ? ਗੱਲ ਤੇ ਉਹ ਨਾ ਇਕੱਠੇ ਹੋਵੋ। ਜੇ ਉਹ ਕਹਿੰਦੇ ਸੀ ਅਸੀਂ ਉਹ ਕੁੱਖ ਨਹੀਂ ਰਹਿਣ ਦੇਣੀ ਜਿੱਥੋਂ ਸਿੱਖ ਪੈਦਾ ਹੁੰਦੇ ਆ। ਤੇ ਮੈਂ ਬਾਬਾ ਜੀ ਉਹਨਾਂ ਦਾ ਬਿਆਨ ਸੁਣ ਰਹੀ ਸੀ, ਤੁਸੀਂ ਵੀ ਸੁਣਿਆ ਹੋਣਾ ਬਾਬਾ ਹਰਨਾਮ ਸਿੰਘ ਜੀ ਉਹਨਾਂ ਦਾ, ਉਹਨਾਂ ਨੇ ਮਾਵਾਂ ਨੂੰ ਆਖਿਆ। ਹਾਂਜੀ, ਚਲੋ ਮੈਂ ਨਾਲ ਇਹ ਵੀ ਕਈ ਕਹਿੰਦੇ ਭੁਝੰਗਣਾ ਹੋ ਜਾਣ, ਉੱਥੇ ਉਹਨਾਂ ਦਾ ਜੋ ਕਹਿਣ ਦਾ ਤਰੀਕਾ ਸੀ ਅਸੀਂ ਉਹਨੂੰ ਤਾਂ ਸਮਝਿਆ ਹੀ ਨਹੀਂ। ਅਸੀਂ ਤੇ ਇਹ ਹੋ ਗਿਆ ਨਾ ਵੀ ਖਿਲਾਫ ਚੱਲਣਾ। ਅਸੀਂ
ਝੰਗਣਾ ਵੀ ਹੋਣਗੀਆਂ ਤੇ ਮਾਈ ਭਾਗੋ ਨੂੰ ਯਾਦ ਕੀਤਾ ਜਾ ਸਕਦਾ, ਮਾਤਾ ਗੁਜਰ ਕੌਰ ਨੂੰ ਯਾਦ ਕੀਤਾ ਜਾ ਸਕਦਾ।
ਸਤਨਾਮ ਕੌਰ ਤੇ ਵਾਹਿਗੁਰੂ ਕੌਰ, ਭਾਈ ਮੋਹਰ ਸਿੰਘ ਦੀਆਂ ਧੀਆਂ। ਮੈਂ ਤੁਹਾਨੂੰ ਇਹ ਥੋੜ੍ਹਾ ਜਿਹਾ ਇਤਿਹਾਸ ਚੋਂ ਸੁਣਾਈ ਦੇਵਾਂ, ਸ਼ਹੀਦੀ ਦਿਹਾੜੇ ਆ ਰਹੇ ਆ। ਭਾਈ ਮੋਹਰ ਸਿੰਘ ਹਿੰਦੂ ਪਰਿਵਾਰ ਤੋਂ ਸੀ। ਇਹ ਦਸ ਕੁ ਸਾਲ ਦੀ ਉਮਰ ਸੀ, ਸੰਤ ਗਿਆਨੀ ਕਰਤਾਰ ਸਿੰਘ ਜੀ ਉਹਨਾਂ ਦੀ ਭਿੰਡਰਾਂਵਾਲੇ ਮਹਾਂਪੁਰਖਾਂ ਦੀ ਕਥਾ ਸੁਣੀ ਸੀ। ਉਹ 'ਚ ਉਹਨਾਂ ਨੇ ਪੰਜਾਂ ਪਿਆਰਿਆਂ ਦਾ ਇਤਿਹਾਸ ਸੁਣਾਇਆ ਸੀ, ਕਿਵੇਂ ਫਿਰ ਦਇਆ ਰਾਮ ਤੋਂ ਦਇਆ ਸਿੰਘ ਬਣੇ, ਹੈ ਨਾ, ਮੋਹਕਮ ਚੰਦ ਤੋਂ ਮੋਹਕਮ ਸਿੰਘ ਬਣੇ। ਸਾਰਾ ਇਤਿਹਾਸ ਸੁਣਿਆ ਤੇ ਘਰ ਜਾ ਕੇ ਆਪਣੇ ਬਾਪੂ ਨੂੰ ਸਵਾਲ ਕੀਤਾ ਸੀ ਕਿ ਬਾਪੂ ਜੀ, ਕਿ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇਤਿਹਾਸ ਨੂੰ ਜਾਣਦੇ ਹਾਂ ਕਿ ਉਹੀ ਜੋਤ ਦਸਵੇਂ ਜਾਮੇ ਚ ਆਈ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਦਿੱਤਾ, ਮੈਂ ਵੀ ਅੰਮ੍ਰਿਤ ਛਕਣਾ ਚਾਹੁੰਦਾ, ਮੈਂ ਅੰਮ੍ਰਿਤ ਛਕ ਲਵਾਂ। ਕਹਿੰਦੇ ਵੀ ਆਪਾਂ ਤੇ ਜਨੇਊ ਪਾਉਂਦੇ ਹਾਂ, ਆਪਾਂ ਕਦੋਂ ਅੰਮ੍ਰਿਤ ਛਕੀਏ? ਹੁਣ ਉਹਨੇ ਆਖਿਆ ਵੀ ਪਿਤਾ ਜੀ, ਜੇ ਉਹ ਮੋਹਕਮ ਚੰਦ ਤੋਂ ਮੋਹਕਮ ਸਿੰਘ ਬਣ ਸਕਦੇ ਆ, ਦਇਆ ਰਾਮ ਤੋਂ ਦਇਆ ਸਿੰਘ ਬਣ ਸਕਦੇ, ਤੇ ਮੈਂ ਮੋਹਰ ਚੰਦ ਤੋਂ ਮੋਹਰ ਸਿੰਘ ਕਿਉਂ ਨਹੀਂ ਬਣ ਸਕਦਾ? ਫਿਰ ਪਰਿਵਾਰ ਆਇਆ, ਕਿਉਂਕਿ ਬੱਚੇ ਜਿੱਦ ਕਰਦੇ। ਵੇਖੋ ਬੱਚੇ ਮਾੜੇ ਕੰਮਾਂ ਵਾਸਤੇ ਵੀ ਜਿੱਦ ਕਰਦੇ ਵੀ ਮੈਂ ਗਲਤੀ ਕਰਨੀ ਆ, ਹੁਣ ਮਾਂ ਬਾਪ ਤੇ ਰੋਕਦੇ ਹੀ ਆ, ਕਰਨ ਵਾਲੇ ਕਰਦੇ। ਚੰਗੇ ਪਾਸੇ ਨੂੰ ਜੇ ਬੱਚੇ ਨੇ ਲੱਗਣਾ ਉਹਨੇ ਉਸ ਪਾਸੇ ਨੂੰ, ਕਿਉਂਕਿ ਮਾਂ ਬਾਪ ਨੇ ਸੰਗਤ ਚੰਗੀ ਦਿੱਤੀ, ਗੁਰੂ ਘਰ ਲੈ ਕੇ ਆਏ, ਬੇਸ਼ੱਕ ਹਿੰਦੂ ਪਰਿਵਾਰ ਤੋਂ ਸੀ। ਅੰਮ੍ਰਿਤ ਛਕਿਆ, ਬਾਬਾ ਜੀ ਨਾਲ ਮਿਲਾਪ ਹੋਇਆ, ਅੰਮ੍ਰਿਤ ਛਕਿਆ, ਗਾਂਹ ਉਮਰ ਗਈ ਵੱਧਦੀ ਗਈ, ਵਿਆਹ ਹੋਇਆ। ਪਹਿਲਾਂ ਦੋ ਧੀਆਂ ਹੋਈਆਂ, ਵਾਹਿਗੁਰੂ ਕੌਰ ਤੇ ਸਤਨਾਮ ਕੌਰ। ਤੇ ਮੈਨੂੰ ਮਾਫੀ ਦਿਓ ਜੇ ਮੈਂ ਨਾਮ ਉਹਨਾਂ ਭੁਜੰਗਣਾਂ ਦੇ ਲੈ ਤੇ, ਵੈਸੇ ਮੇਰੀ ਸਮਝ ਤੱਕ ਤੇ ਮੈਨੂੰ ਲੱਗਦਾ ਇਹੋ ਹੀ ਨੇ। ਚਲੋ ਸੁਣਾਉਂਦਿਆਂ ਕਈ ਵਾਰ ਵਿਸਰ ਵੀ ਜਾਂਦਾ ਹੈ ਨਾ। ਤੇ ਛੋਟੀਆਂ ਧੀਆਂ ਸੀਗੀਆਂ ਤੇ ਹੁਣ ਆਸ ਹੁੰਦੀ ਆ ਮਾਂ ਨੂੰ ਜੇ ਧੀ ਆ ਤੇ ਪੁੱਤ ਵੀ ਹੋਵੇ, ਤੇ ਤੀਜੀ ਵੀ ਭੁਜੰਗਣ ਹੋ ਗਈ।